ਅੱਜ ਅਸੀਂ ਗੱਲ ਕਰਾਂਗੇ ਡਾਕਟਰ ਜੁਗਿੰਦਰ ਲਹਿਰੀ ਜੀ ਬਾਰੇ ਇਹ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਆਪਣੀ ਜਿਹੜੀ ਆ ਅਸਥਮਾ ਦੀ ਅਲਰਜੀ ਦੀ ਬਿਮਾਰੀ ਤੋਂ ਇਹਨਾਂ ਨੂੰ 4-5 ਸਾਲ ਤੋਂ ਕਿਸੇ ਵੀ ਮਿੱਟੀ ਦੇ ਕਣ ਤੋਂ ਵੀ ਛੀਕਾਂ ਆ ਜਾਣੀਆਂ ਏਸੀ ਦੀ ਹਵਾ ਤੋਂ ਪ੍ਰੋਬਲਮ ਹੋ ਜਾਂਦੀ ਸੀ ਬਹੁਤ ਜ਼ਿਆਦਾ ਇਹਨਾਂ ਨੂੰ ਰੇਸ਼ਾ ਬੰਦਦਾ ਸੀ ਇਹਨਾਂ ਨੇ ਬਹੁਤ ਜ਼ਿਆਦਾ ਮੈਡੀਸਿਨਜ਼ ਐਲੋਪੈਥੀ ਪਤਾ ਨਹੀਂ ਕਿੱਥੇ-ਕਿੱਥੇ ਮੈਡੀਸਿਨਜ਼ ਟਰਾਈ ਕੀਤੀਆਂ ਥੋੜੀ ਜੀ ਅਗਰ ਇਹਨਾਂ ਨੂੰ ਦਿੱਕਤ ਹੁੰਦੀ ਸੀ ਇਹਨਾਂ ਨੇ ਨੇਬੋਲਾਈਜ਼ਰ ਇੰਨੇ ਜ਼ਿਆਦਾ ਲਏ ਜਾਂ ਨੇਜ਼ਲ ਡਰਾਪਸ ਮਿੰਟ-ਮਿੰਟ ਵਾਂਗ ਇਹਨਾਂ ਨੂੰ ਯੂਜ਼ ਕਰਨੀਆਂ ਪੈਂਦੀਆਂ ਸੀਗੀਆਂ ਤਾਂ ਸਾਡੇ ਕੋਲ ਆ ਇਹਨਾਂ ਨੇ ਜਦੋਂ ਆਪਣੇ ਤੋਂ ਮੈਡੀਸਿਨ ਸ਼ੁਰੂ ਕੀਤੀ ਸੀਗੀ ਤਾਂ ਇਹ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਜਿਹੜਾ ਫਰਕ ਦਿਖਣ ਲੱਗ ਗਿਆ ਸੀਗਾ ਐਂਡ ਇਹਨਾਂ ਨੂੰ ਛਿੱਕ ਆਣਾ ਰੇਸ਼ਾ ਰਹਿਣਾ ਜਾਂ ਕਿਸੇ ਵੀ ਮਿੱਟੀ ਦੇ ਕਣਚੇ ਜਾਂਦੇ ਸੀ ਤਾਂ ਹੁਣ ਇਹਨਾਂ ਨੂੰ ਇਦਾਂ ਦੀ ਕੋਈ ਵੀ ਦਿੱਕਤ ਜਿਹੜੀ ਹੈ ਨਹੀਂ ਰਹਿੰਦੀ ਹੈਗੀ ਐ ਇਹਨਾਂ ਨੇ 5 ਤੋਂ 6 ਮਹੀਨੇ ਤੋਂ ਆਪਣਾ ਜਿਹੜਾ ਇਲਾਜ ਇੱਥੋਂ ਕਰਵਾਇਆ ਡਾਕਟਰ ਸ਼ਰਦਾ ਆਯੁਰਵੇਦਾ ਤੋਂ ਹੁਣੇ ਠੀਕ ਨੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈਗੀ ਨਾ ਕੋਈ ਰੇਸ਼ਾ ਨਾ ਕੋਈ ਅਲਰਜੀ ਨਾ ਇਹਨਾਂ ਨੂੰ ਕੋਈ ਪੰਪ ਅਨਹੇਲਰ ਲੈਣਾ ਪੈਂਦਾ ਹੈ ਨਾ ਕੋਈ ਕਿਸੇ ਤਰ੍ਹਾਂ ਦੀ ਨੇਜ਼ਲ ਡ੍ਰੌਪ ਜਿਹੜੇ ਹੈਗੇ ਯੂ ਜੇਕਰ ਤੁਹਾਨੂੰ ਵੀ ਇਦਾਂ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਹੈ ਅਸਥਮਾ ਦੀ ਹੈਗੀ ਹੈ ਅਲਰਜੀ ਦੀ ਹੈਗੀ ਹੈ ਜਾਂ ਨੀਜ਼ਲ ਜੀ ਰੀਜ਼ਿੰਗ ਦੀ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ ਤੁਸੀਂ ਸਾਡੇ ਡਾਕਟਰ ਸ਼ਾਰਦਾ ਆਯੁਰਵੇਦਾਂ ਵਿੱਚ ਵਿਜ਼ਿਟ ਕਰ ਸਕਦੇ ਹੋ